ਹਾਂਜੀ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਪੰਜਾਬੀ YouTube channel ਜੀ Boldi kitab ਤੇ। ਆਪਾਂ ਕਿਤਾਬ ਸ਼ੁਰੂ ਕੀਤੀ ਹੋਈ ਰਾਣੀ ਤੱਤ। ਇਹ ਕਿਤਾਬ ਆਪਾਂ ਕੁੜੀਆਂ ਕੇਸ ਵਾਹੁੰਦੀਆਂ ਭਾਗ ਤੱਕ ਅਪਲੋਡ ਕਰ ਚੁੱਕੇ ਹਾਂ। ਪਹਿਲੇ ਆਪਣੇ ਦੋ ਪਾਰਟ ਇਹਦੇ ਅਪਲੋਡ ਹੋਏ ਆ, ਜਿਹਦੇ ਵਿੱਚ ਕੁੜੀਆਂ ਕੇਸ ਵਾਹੁੰਦੀਆਂ ਤੱਕ ਕਵਰ ਹੋ ਚੁੱਕਿਆ ਉਨੱਤੀ ਨੰਬਰ ਪੇਜ ਤੱਕ। ਅੱਜ ਆਪਾਂ ਜੋ ਰੇਤੇ 'ਚ ਰਚ ਗਏ ਪੇਜ ਨੰਬਰ ਇਕੱਤੀ ਤੋਂ ਸ਼ੁਰੂ ਕਰਾਂਗੇ ਜੀ। ਸ਼ੁਰੂ ਕਰਦੇ ਹਾਂ ਜੀ ਰਾਣੀ ਤੱਤ ਕਿਤਾਬ ਦਾ ਅਗਲਾ ਭਾਗ, ਜਿਸ ਦਾ ਨਾਮ ਹੈ ਜੋ ਰੇਤੇ 'ਚ ਰਚ ਗਏ। ਜੋ ਰੇਤੇ 'ਚ ਰਚ ਗਏ ਨੇ ਹੱਡਾਂ ਦੇ ਟੁਕੜੇ, ਜੋ ਬਣ ਗਏ ਵਰੋਲੇ ਗੁਲਾਬੀ ਜਿਹੇ ਮੁਖੜੇ, ਉਹ ਨਵਿਆਂ ਆਕਾਰਾਂ 'ਚ ਢਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਮੈਂ ਗੱਦਿਆਂ ਤੇ ਬਿਸਤਰ ਪੁਸ਼ਾਕਾਂ ਤੋਂ ਪੁੱਛਿਆ, ਮੈਂ ਹੀਰਾਂ ਤੋਂ ਪੁੱਛਿਆ, ਮੈਂ ਚਾਕਾਂ ਤੋਂ ਪੁੱਛਿਆ, ਉਹ ਕਹਿੰਦੇ ਕਿ ਬੂਟੇ ਤਾਂ ਢਲ ਫਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਇਹ ਗੁੰਦੀਆਂ ਜੋ ਗੁੱਤਾਂ, ਇਹ ਲਮਕਣ ਪਰਾਂਦੇ, ਇਹ ਕਿੱਥੋਂ ਸੀ ਆਏ ਤੇ ਕਿੱਧਰ ਨੂੰ ਜਾਂਦੇ, ਇਹ ਮੌਸਮ ਨੇ ਮੌਸਮ ਤਾਂ ਢਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਇਹ ਚੱਲਦੇ ਹੀ ਰਹਿਣੇ। ਸੀ ਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਚਾਦਰ ਦੇ ਤੋਤੇ ਉਡਾ ਕੇ ਨਹੀਂ ਵੇਖੇ, ਸੰਦੂਕਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਜਿਨ੍ਹਾਂ ਸਿਰ 'ਤੇ ਛੱਤ ਨਹੀਂ ਨਾ ਪੈਰਾਂ 'ਚ ਜੋੜੇ, ਜੋ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ, ਉਹ ਭੁੱਖੇ ਤੇ ਤੇਹਾਂ 'ਚ ਪਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਮੈਨੂੰ ਆ ਕੇ ਪੁੱਛਦੀ ਸੀ ਮਜ਼ਹਬ ਦੀ ਟੋਲੀ, ਤੂੰ ਲਿਖਣਾ ਕਿਉਂ ਚਾਹੁੰਨਾ ਏਂ ਦਰੱਖਤਾਂ ਦੀ ਬੋਲੀ, ਇਹ ਕਾਸ਼ੀ ਬਨਾਰਸ ਤਾਂ ਬਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਨੇ ਚੱਲਦੇ ਹੀ ਰਹਿਣੇ। ਅਗਲਾ ਭਾਗ ਪੰਜਾਬੀ। ਤੂੰ ਸ਼ੱਕਰ ਵਾਂਗੂ ਲੱਗਦੀ ਏਂ ਜਦ ਬੁੱਲ੍ਹਾਂ ਵਿੱਚੋਂ ਕਿਰਦੀ ਏਂ, ਤੂੰ ਛਿੰਝਾਂ ਘੋਲ ਅਖਾੜਿਆਂ ਵਿੱਚ ਬਈ ਪੱਬਾਂ ਉੱਤੇ ਫਿਰਦੀ ਏਂ, ਤੂੰ ਹਰ ਮੌਸਮ ਦੀ ਆਦੀ ਏਂ, ਤੂੰ ਅੱਜ ਨਹੀਂ ਤੂੰ ਚਿਰ ਦੀ ਏਂ, ਤੂੰ ਦੁੱਗਣੇ ਬਲ ਸੰਗ ਉੱਠਦੀ ਏਂ ਜਦ ਜਦ ਵੀ ਭੁੰਜੇ ਗਿਰਦੀ ਏਂ। ਤੂੰ ਪਿੱਪਲੀਆਂ ਦੀ ਰੌਣਕ ਏਂ, ਤੂੰ ਗਿੱਧਿਆਂ ਅੰਦਰ ਛਿੜਦੀ ਏਂ, ਤੇ ਥੇਹਾਂ ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਏਂ। ਤੂੰ ਅੱਕ ਜੰਡੀਆਂ 'ਚੋਂ ਨਿਕਲੀ ਏਂ, ਤੂੰ ਜੰਗਲੀ ਮਹਿਕਾਂ ਲੱਦੀ ਏਂ, ਤੂੰ ਛਮਕਾਂ ਖਾ ਖਾ ਨਿੱਸਰੀ ਏਂ, ਤੂੰ ਵਾਹ ਵਾਹ ਬਣ ਬਣ ਵਗੀ ਏਂ, ਤੂੰ ਆਪਣਿਆਂ ਨੇ ਲੁੱਟੀ ਏਂ, ਤੂੰ ਸਕਿਆਂ ਨੇ ਹੀ ਠੱਗੀ ਏਂ, ਨੀ ਰਜਬ ਅਲੀ ਦੀਏ ਲਾਡਲੀਏ, ਤੂੰ ਸਭ ਨੂੰ ਚੰਗੀ ਲੱਗੀ ਏਂ। ਤੂੰ ਸਾਂਝਾਂ ਪੈ ਪੈ ਫੁੱਲੀ ਏਂ, ਤੂੰ ਚੋਟਾਂ ਖਾ ਖਾ ਭੁੱਲੀ ਏਂ, ਤੂੰ ਫਿਰ ਵੀ ਸਭ ਦੇ ਜ਼ਖ਼ਮਾਂ 'ਤੇ ਕਿ ਮਰਹਮ ਬਣ ਬਣ ਡੁੱਲੀ ਏਂ। ਤੂੰ ਤਰਵਰ ਤਰਵਰ ਬੈਠੀ ਏਂ, ਤੂੰ ਸਰਵਰ ਸਰਵਰ ਤਰਦੀ ਏਂ, ਤੂੰ ਕੋਇਲ ਕੂ ਕੂ ਕਰਦੀ ਏਂ, ਤੂੰ ਹਰਨੀ ਚੁੰਗੀਆਂ ਭਰਦੀ ਏਂ। ਤੂੰ ਧੁੱਪਾਂ ਅੰਦਰ ਘੁਲੀ ਹੋਈ, ਤੂੰ ਚਾਨਣ ਦੇ ਸੰਗ ਧੁਲੀ ਹੋਈ, ਤੂੰ ਤੋੜ ਹਸ਼ਰ ਤੱਕ ਰਹਿਣੀ ਏਂ, ਤੇਰੀ ਲੋੜ ਜਗਤ ਨੂੰ ਪੈਣੀ ਏ। ਮਿੱਠ ਬੋਲੜੀ ਤੇ ਅਲਬੇਲੀ ਏਂ, ਤੂੰ ਲੱਖਾਂ ਵਿੱਚ ਇਕੱਲੀ ਏਂ, ਤੂੰ ਕਾਨੀ ਬਾਬੇ ਗੋਰਖ ਦੀ ਤੇ ਗੁਰੂ ਨਾਨਕ ਦੀ ਚੇਲੀ ਏਂ। ਤੂੰ ਚਾਦਰਿਆਂ ਦੀ ਅੱਕੜ ਏਂ, ਤੂੰ ਚੁੰਨੀ ਕੁੜੀ ਗੁਲਾਬੀ ਦੀ, ਤੂੰ ਲਾਲੀ ਫੁੱਲ ਕਰੀਰਾਂ ਦੀ, ਤੂੰ ਚਿੱਟਤ ਹੈ ਮੁਰਗਾਬੀ ਦੀ। ਜਿੱਥੇ ਦਿਲ ਦੇ ਦੁੱਖੜੇ ਦਿਉਰਾਂ ਦੇ ਬਈ ਸੁਣਦੀ ਹੈ ਗੁੱਤ ਭਾਬੀ ਦੀ, ਹਰ ਗੱਲ ਹਰ ਗੱਲ ਹੂਰ ਭਰੀ ਪੰਜਾਬੀ ਦੀ, ਗੱਲ ਹੂਰ ਭਰੀ ਪੰਜਾਬੀ ਦੀ।
ਪੇਸ਼ ਹੈ ਜੀ ਇਸ ਦਾ ਅਗਲਾ ਭਾਗ, ਰੁਮਕਿਆਂ ਦੀ ਲਿਪੀ। ਲੇਖਾਂ ਦੇ ਨਕਸ਼ਿਆਂ ਤੇ ਪੌਣਾਂ ਦਾ ਹੈ ਚੰਦੋਆ, ਬੜਾ ਲਾ ਮਿਸਾਲ ਹੁੰਦਾ ਫੁੱਲਾਂ ਦਾ ਵੀ ਨੜੋਆ। ਸਾਹਾਂ 'ਚ ਮੌਤ ਰਹਿੰਦੀ ਰੂਹਾਂ ਦਾ ਸ਼ਿੰਗਾਰ ਬਣ ਕੇ, ਉਸ ਦੀ ਗਲੀ ਦਾ ਚਾਨਣ ਮੇਰੇ ਹੌਸਲੇ 'ਚ ਛਣਕੇ। ਅੰਬਰ ਨੂੰ ਉੱਡ ਗਿਆ ਹੈ ਕੋਈ ਜੀਵ ਦਲਦਲਾਂ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਤੇਰੇ ਤੇਗਾਂ 'ਚ ਢਲ ਗਈ ਹੈ ਤੇਰੇ ਕੌਤਕਾਂ ਦੀ ਚਾਂਦੀ, ਖਾਬਾਂ ਤੋਂ ਉੱਚੀ ਹੋ ਗਈ ਹੁਣ ਇਸ਼ਕ ਦੀ ਪਰਾਂਦੀ। ਇੱਕੋ ਡਲੀ ਦੀ ਖਾਤਰ ਧਰਤੀ ਲੁਟਾ ਸਕਦੇ ਹਾਂ, ਸਿਰ ਵੀ ਕਟਾ ਸਕਦੇ ਹਾਂ, ਖੱਲ ਵੀ ਲਹਾ ਸਕਦੇ ਹਾਂ, ਨਦੀਆਂ ਨੂੰ ਵੀ ਆ ਸਕਦਾ ਸੁਪਨਾ ਕਿਸੇ ਤਲਾਅ ਦਾ। ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਜਦੋਂ ਰੁਮਕਿਆਂ ਦੀ ਲਿਪੀ ਕਰਦੀ ਹਲਾਕ ਅੱਖਾਂ, ਉਦੋਂ ਚਾਨਣਾਂ ਦੇ ਚਿਮਟੇ ਇਕਸਾਰ ਵੱਜਦੇ ਲੱਖਾਂ। ਸਮਿਆਂ ਦੀ ਪੌੜੀ ਚੜ੍ਹ ਕੇ ਭਟਕਣ ਹਸੀਨ ਹੋ ਗਈ, ਗਿੱਧੇ 'ਚ ਵੜ ਗਈ ਤੇ ਤਾਜ਼ੀ ਤਰੀਨ ਹੋ ਗਈ। ਬਣੀ ਧੂੜ ਬੇਲਿਆਂ ਦੀ ਆਧਾਰ ਤਕਸ਼ਲਾ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਮੇਰੇ ਪੋਟਿਆਂ 'ਚ ਤਪਿਆ ਇਹ ਕਿਸ ਤਰ੍ਹਾਂ ਦਾ ਤਾਂਬਾ, ਮੈਨੂੰ ਵਾਰ-ਵਾਰ ਸੁਣਦਾ ਡੂੰਘੇ ਵਣਾਂ ਦਾ ਕਾਂਬਾ। ਰੋਹੀ ਦਾ ਰੰਗ ਮੈਨੂੰ ਮੇਰੇ ਹਾਲ ਵਰਗਾ ਲੱਗਦਾ, ਅੰਬਰ ਪੈਗੰਬਰਾਂ ਨੂੰ ਇੱਕ ਥਾਲ ਵਰਗਾ ਲੱਗਦਾ। ਗੀਤਾਂ 'ਚ ਮੜ੍ਹਿਆ ਜਾਂਦਾ ਜਦ ਸੁੰਨ ਕੋਈ ਖਲਾਅ ਦਾ। ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਧੁੱਪਾਂ ਦਾ ਟੂਮ ਛੱਲਾ ਕਵਿਤਾ 'ਚ ਬੋਲਦਾ ਹੈ, ਆਠਰ ਗਈ ਜ਼ੁਬਾਨ ਤੇ ਪਾਣੀ ਵੀ ਡੋਲ੍ਹਦਾ ਹੈ। ਮੁਖੜਾ ਪਪੀਸੀਆਂ ਦਾ ਨਾਗਾਂ ਦੇ ਫਣ ਖਿਲਾਰੇ, ਜਿਸਦਾ ਆਕਾਰ ਹੈ ਨਹੀਂ ਸਭ ਉਸ ਦੇ ਆਕਾਰੇ। ਲੋਕਾਂ ਨੇ ਖੁਦ ਨੂੰ ਸਮਝਣਾ ਰੱਬ ਨਾਮ ਕਿਸ ਬਲਾ ਦਾ, ਜੋ ਹੁਸਨ ਹੈ ਹਵਾ ਦਾ, ਇਹ ਅੰਤ ਹੈ ਕਲਾ ਦਾ। ਹੁਣ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਭਾਗ ਰਾਣੀ ਤੱਤ ਕਿਤਾਬ ਦਾ, ਜਿਸ ਦਾ ਨਾਮ ਹੈ ਸੋਨ ਫੁੱਲੀਆਂ ਕਾਤਰਾਂ। ਇਸ਼ਕ ਨੂੰ ਸਦੀਆਂ ਤੋਂ ਇੱਕ ਵਰਦਾਨ ਹੈ, ਤੂੰ ਸਭ ਲੁਟਾ ਕੇ ਫੇਰ ਵੀ ਸੁਲਤਾਨ ਹੈ। ਇਹ ਪਰਬਤਾਂ ਤੇ ਧੁੱਪ ਦੀ ਜੋ ਪਾਣ ਹੈ, ਇਹ ਆਸ਼ਕਾਂ ਨੂੰ ਰੱਬ ਨੇ ਕੀਤੀ ਦਾਨ ਹੈ। ਇਸ ਲਿਸ਼ਕ ਤੋਂ ਵਾਂਝੇ ਰਹਿਣ ਦਾ ਹੈ ਸਿਲਾ ਕਿ ਸਾਡੀਆਂ ਅੱਖਾਂ 'ਚ ਜਿਹੜਾ ਕਾਣ ਹੈ। ਇਹ ਧੁੱਪ ਜਿਹੜੀ ਚਿੱਟੀਆਂ ਬਾਜਾਂ ਜਿਹੀ, ਦੈਵੀ ਜਿਹਾ ਕੋਈ ਜਾਪਦੀ ਫਰਮਾਨ ਹੈ। ਇਹ ਸਾਡੀਆਂ ਦੇਹਾਂ ਦੇ ਰੰਗਲੇ ਚਰਖੜੇ, ਇਹਨਾਂ ਦੀ ਘੂਕਰ ਇਸ਼ਕ ਦਾ ਹੀ ਗਾਣ ਹੈ। ਇਹ ਧੁੱਪ ਵਿੱਚ ਪੱਕਦੇ ਰਹੇ ਤੇ ਘੜ ਲਏ, ਇਹ ਲਰਜ਼ਦੇ ਰੁੱਖਾਂ ਦੀ ਹੀ ਸੰਤਾਨ ਹੈ। ਇਹ ਰੁੱਖ ਜਿਨ੍ਹਾਂ ਹੇਠ ਬਹਿ ਕੇ ਜਾਪਦਾ ਕਿ ਪਿਆਰ ਹੀ ਧਰਮਾਂ ਦਾ ਬੂਹਾ ਖੋਲ੍ਹਦਾ, ਕਿ ਖ਼ਾਬ ਤਾਂ ਬਸ ਦੂਧੀਆਂ ਜਿਹੀ ਝੱਗ ਨੇ, ਮੱਥਿਆਂ ਨੂੰ ਕੇਵਲ ਸੱਚ ਹੀ ਪੜਚੋਲਦਾ। ਬੇਰੌਣਕਾ ਬੂਟਾ ਸਰੂ ਦਾ ਜਿਉਂ ਕਿਤੇ, ਕੱਲਾ ਖੜ੍ਹੈ ਪਰ ਫੇਰ ਵੀ ਕੁਝ ਬੋਲਦਾ। ਸੋਨ ਫੁੱਲੀਆਂ ਕਾਤਰਾਂ ਸਮਿਆਂ ਦੀਆਂ, ਜਿਨ੍ਹਾਂ ਦਾ ਹਰ ਥਾਂ ਸਜ ਰਿਹਾ ਦਰਬਾਰ ਹੈ, ਜਿਨ੍ਹਾਂ ਦਾ ਹੋਣਾ ਧਰਤੀ ਦੀ ਸ਼ਾਨ ਹੈ, ਜਿਨ੍ਹਾਂ ਬਿਨਾਂ ਨਾ ਸੁਹਜ ਹੈ ਨਾ ਪਿਆਰ ਹੈ। ਮੈਨੂੰ ਤਾਂ ਇਉਂ ਵੀ ਜਾਪਦਾ ਕਿ ਧੁੱਪ ਜਿਉਂ ਮਾਵਾਂ ਦੇ ਕੋਸੇ ਦੁੱਧ ਦਾ ਆਧਾਰ ਹੈ। ਵਿਸਾਖ ਵਿੱਚ ਕਣਕਾਂ ਨੂੰ ਜਾ ਕੇ ਪੁੱਛਣਾ ਇਸ ਬਾਬਤ ਉਹਨਾਂ ਦਾ ਕੀ ਵਿਚਾਰ ਹੈ। ਸ਼ਾਇਦ ਉਹ ਜਿਹੜੇ ਕੋਹਲੂਆਂ ਵਿੱਚ ਪੀੜ ਤੇ ਉਹਨਾਂ ਦੇ ਪਿੱਛੇ ਧੁੱਪ ਦੀ ਹੀ ਧਾਰ ਹੈ। ਇਹਨਾਂ ਦੀ ਮੈਨੂੰ ਇੱਕ ਸਦੀ ਤੋਂ ਢੂੰਡ ਸੀ, ਇਹ ਜੰਗਲੀ ਧੁੱਪਾਂ ਮੇਰਾ ਘਰ-ਬਾਰ ਹੈ। ਅਗਲਾ ਭਾਗ ਕੱਕਾ ਚਾਨਣ।
ਲਗਰੇ ਕੱਚੀਏ ਲਾਲ ਕਰੂੰਬਲ ਗੰਧਲੇ ਸੌਂਫ ਦੀਏ, ਤੇਰਾ ਸੁਹਜ ਕਰੇਂਦਾ ਖਲਕਤ ਤੇ ਸਰਦਾਰੀ। ਤੇਰੀ ਚੁੰਨੀ ਤੇ ਇਉਂ ਲਾਲ ਲਕੀਰਾਂ ਵੱਜੀਆਂ ਨੇ ਬਈ ਜੀਕਣ ਮੂੰਗਫਲੀ ਦੇ ਫੁੱਲਾਂ ਉੱਤੇ ਧਾਰੀ। ਤੇਰੀ ਤਾਂ ਤੇਰੀ ਸਹੇਲੀ ਤਾਂ ਜਿਉਂ ਡਾਰ ਹੋਵੇ ਕੋਈ ਚਿੜੀਆਂ ਦੀ, ਜਿਹੜੀ ਪੱਛੋਂ ਦੇ ਵੱਲ ਉੱਡ ਜਾਏ ਮਾਰ ਉਡਾਰੀ। ਤੈਨੂੰ ਹਵਾ ਦੇ ਬੁੱਲੇ ਨਾਗ ਵਲੇਵਾਂ ਪਾ ਲੈਂਦੇ, ਚੰਨ ਦਾ ਕੱਕਾ ਚਾਨਣ ਹਿੱਕ ਤੇ ਕਰੇ ਸਵਾਰੀ। ਤੋਪੇ ਧਾਗੇ ਫੁੱਲ ਸਰ੍ਹਾਣੇ ਚੁੱਲ੍ਹੇ ਚਰਖਿਆਂ ਤੇ ਤੇਰੇ ਹੰਸਣੀਆਂ ਜਿਹੇ ਹੱਥਾਂ ਦੀ ਮੁਖਤਿਆਰੀ। ਤੇਰੇ ਸਾਹਾਂ ਦੇ ਵਿੱਚ ਹੀ ਗਿੱਧਾ ਪਾਉਂਦੀ ਏ ਨੀ ਕੋਈ ਨਾਗ ਲਾ ਗਿਆ ਅੜੀਏ ਕੰਜ ਕੁਆਰੀ। ਤੇਰੀ ਧੂਣੀ ਜੇਡ ਫਕੀਰੀ ਮੌਤੋਂ ਪਿਆਰੀ ਏ ਨੀ, ਪਾ ਕੇ ਦਰਸ਼ਨ ਹੋ ਗਈ ਧੁੱਪ ਵੀ ਤਿੜਕਣ ਹਾਰੀ। ਧਣੀਆਂ ਸੁੰਡ ਰਲਾ ਕੇ ਰੁੱਤਾਂ ਖਾਣ ਪੰਜੀਰੀਆਂ, ਮੌਸਮ ਕੰਨ ਪੜਵਾਉਣ ਦੀ ਕਰਦੇ ਫਿਰਨ ਤਿਆਰੀ। ਰੇਤਾ ਟਿੱਬਿਆਂ ਦਾ ਤੂੰ ਮਰੂਏ ਦੇ ਵਿੱਚ ਗੁੰਨ੍ਹਦੀ ਏਂ, ਜਦ ਵੀ ਜੰਗਲੇ ਓਹਲੇ ਬੈਠੇ ਕੱਲੀ ਕਾਰੀ। ਜਿਹਦੀ ਯਾਦ ਦਾ ਪਾਣੀ ਬੰਨ੍ਹ ਤੋੜ ਕੇ ਚੜ੍ਹ ਗਿਆ ਨੀ, ਮੁੰਡਾ ਕੱਚਿਆਂ ਸੇਬਾਂ ਵਰਗਾ ਛੈਲ ਖਿਡਾਰੀ। ਪਹਿਲਾਂ ਪੱਤਣਾਂ ਉੱਤੇ ਸ਼ਮਕਾਂ ਦੇ ਨਾਲ ਕੁੱਟਿਆ ਤੂੰ, ਮਗਰੋਂ ਸਾਧ ਬਣੇ ਨੂੰ ਡਾਹੁੰਦੀ ਪਲੰਗ ਨਵਾਰੀ। ਕੱਚ ਦੀਆਂ ਵੰਗਾਂ ਲਾ ਕੇ ਅੜੀਏ ਨਰਮ ਕਲਾਈਆਂ ਚੋਂ ਨੀ ਤੂੰ ਚੁੱਕ ਲੈਂਦੀ ਏਂ ਕੀਕਣ ਕੁੜੇ ਕਟਾਰੀ। ਜੀ ਅਗਲਾ ਭਾਗ ਸ਼ੀਸ਼ ਮਹਿਲ ਮੁਸਕਾਨ, ਜਿਸ ਨੂੰ ਇਸ ਤਰ੍ਹਾਂ ਲਿਖਿਆ। ਇਉਂ ਫੁਦਕਣ ਲੱਗਦੀ ਜਿੰਦ ਸਾਡੀ ਤੇਰੀ ਸ਼ੀਸ਼ ਮਹਿਲ ਮੁਸਕਾਨ ਉੱਤੇ, ਉੱਡੇ ਕਾਗ ਜਿਉਂ ਤੂਤਾਂ ਘੂਨਿਆਂ ਤੋਂ ਚਿੜੀ ਜਾਤ ਖੇਡੇ ਸਾਗਵਾਨ ਉੱਤੇ। ਮੋਰ ਪੰਖ ਦਾ ਬੂਟੜਾ ਚੌਰ ਕਰੇ ਹਵਾ ਅੱਥਰੀਏ ਫਰਮਾਨ ਉੱਤੇ, ਜਾਂ ਕਿਸੇ ਸ਼ਿਕਾਰੀ ਦਸਤੇ ਨੇ ਬੋਸਾ ਰੱਖਿਆ ਤੀਰ ਕਮਾਨ ਉੱਤੇ। ਹੈ ਮਹਿਕ ਜੋ ਪੈਂਦਾ ਰੇਤੜ ਵੇ ਜਿਉਂ ਕਣੀਆਂ ਦੇ ਫੁਸਲਾਣ ਉੱਤੇ, ਜਾਂ ਨੀਹਾਂ ਉਖੜ ਜਾਂਦੀਆਂ ਨੇ ਜਿਉਂ ਘੂੰਘਟ ਦੇ ਸਰਕਾਣ ਉੱਤੇ। ਜਿਉਂ ਸਹੇ ਨੇ ਛਾਲ ਲਗਾ ਦਿੱਤੀ ਜੰਗਲ ਦੀ ਕਿਸੇ ਢਲਾਣ ਉੱਤੇ, ਜਾਂ ਬੂਟੀਆਂ ਪਾਉਂਦਾ ਖੂਨ ਜਿਵੇਂ ਇੱਕ ਯੋਧੇ ਦੀ ਕਿਰਪਾਨ ਉੱਤੇ। ਪੇਸ਼ ਹੈ ਜੀ ਕਿਤਾਬ ਦਾ ਅਗਲਾ ਭਾਗ ਧਾਗਾ ਮੇਰੇ ਦਾਜ ਦਾ। ਕਿੱਕਰ ਦਾ ਸੱਕ ਉੱਬਲੇ ਤੇ ਜੜ੍ਹਾਂ ਮਜੀਠ ਦੀਆਂ, ਇੱਕ ਚੁਟਕੀ ਸੂਹੇ ਖਾਬ ਦੀ ਨਿੱਤ ਸੁਪਨੇ ਪੀਠ ਦੀਆਂ। ਵਿੱਚ ਰੰਗਣ ਖੱਦਰ ਨੱਡੀਆਂ ਤੇ ਡੁੱਲ ਡੁੱਲ ਪੈਂਦਾ ਚਾਅ ਵੇ ਅੱਕ ਦੇ ਕੂਲੇ ਫੰਭਿਆ ਕਿਤੋਂ ਉੱਡਦਾ ਉੱਡਦਾ ਆ। ਅੱਜ ਕੋਟ ਕਲੀ ਦਾ ਰੰਗ ਵੇ ਤੇਰੀ ਦੇਹ ਨੂੰ ਦਿਆਂ ਚੜ੍ਹਾ, ਤੇ ਪਿੰਜ ਤੁੰਬ ਸੰਗ ਸਲੀਕਿਆਂ ਮੈਂ ਧਾਗਾ ਲਵਾਂ ਬਣਾ। ਇਹ ਧਾਗਾ ਮੇਰੇ ਦਾਜ ਦਾ ਮੈਨੂੰ ਲੱਗਦਾ ਸਕਾ ਭਰਾ, ਜਾਂ ਰੋਹੀ ਵਾਲੇ ਖੇਤ ਨੂੰ ਇੱਕ ਜਾਂਦੀ ਪਹੀ ਜਿਹਾ। ਬਿਰਖ ਨਿਵਾਈਆਂ ਟਾਹਣੀਆਂ ਤੇ ਅਸਾਂ ਨਿਵਾਈ ਧੌਣ, ਕਿ ਹੱਥ ਭਰੇਂਦੇ ਤੋਪਿਆਂ ਨੂੰ ਬੁੱਲ੍ਹਾਂ ਬੁੱਲ੍ਹ ਤਾਂ ਛੋਹੰਦੇ ਗਾਹੁਣ। ਇੱਕ ਉੱਡਣ ਤਿੱਤਰ ਖੰਭੀਆਂ ਜੋ ਅੱਗ ਕਲੇਜੇ ਲਾਉਣ, ਤੇ ਦੂਜਾ ਪੱਤਰੋ ਪੱਤਰੀਂ ਅੱਜ ਮੱਛਰੀ ਫਿਰਦੀ ਪਾਉਣ। ਸੁੱਭਰ ਤੇ ਤਿਲ ਸੁੱਭਰ ਤੇ ਤਿਲ ਪੱਤਰਾ ਹਾਏ ਨੀਲਕ ਘੁੰਗਟ ਬਾਗ, ਇੱਕ ਚੌਪਤਾ ਬੜੀ ਰੰਗੀਲੜੀ ਧਾਗੇ ਦੇ ਖੁੱਲ੍ਹ ਗਏ ਭਾਗ। ਇਹ ਧੁੱਪਾਂ ਜ਼ਹਿਰ ਕਸ਼ੀਦੀਆਂ, ਇਹ ਧਰਤ ਮੋਰਨੀਆਂ, ਇਹ ਧਰਤਾਂ ਮੋਰਨੀਆਂ ਨੀ ਬਾਬਲ ਆਖੇ ਪੈਂਦੀਆਂ ਨੇ ਧੀਆਂ ਤੋਰਨੀਆਂ। ਇੱਕ ਸੂਈ ਮੇਰੀ ਨਿੱਕੜੀ ਇੱਕ ਦਰਦ ਸਲੰਮੜੇ ਨੇ, ਲਿਖਿਆ ਸਾਹਾਂ ਨੂੰ ਚੁਗਣਾ ਹੈ ਪਰ ਮਾਨਸ ਚਮੜੇ ਨੇ। ਅੱਜ ਲਾਲ ਝਰੰਗ ਤਾਂ ਹੋ ਗਏ ਇਹ ਖੱਦਰ ਦੇ ਦਰਿਆ, ਮੈਨੂੰ ਅਗਲੇ ਘਰ ਵਿੱਚ ਤੋਰ ਕੇ ਪਰ ਕੱਲੀ ਰਹਿ ਜਾਊ ਮਾਂ। ਜੋ ਹਵਾ 'ਚ ਕੰਬਣ ਮੂੰਗਰੇ, ਮੇਰਾ ਮੱਥਾ ਜਿਹਾ ਡਰੇ, ਤੇ ਨਾਲੇ ਵੰਗਾਂ ਮਹਿੰਦੀਆਂ ਦਾ ਸੁਪਨਾ ਇੱਕ ਭਰੇ। ਮੈਂ ਬਣ ਜਾਂ ਫੁੱਲ ਫੁਲਕਾਰੀਆਂ, ਕੋਈ ਤੋਪੇ ਆਣ ਭਰੇ, ਮੈਨੂੰ ਚੁੰਮ ਕੇ ਹਿੱਕ ਨਾਲ ਲਾ ਲਵੇ, ਮੇਰੇ ਸਭੋ ਦੁੱਖ ਹਰੇ। ਪੇਸ਼ ਹੈ ਜੀ ਇਸ ਕਿਤਾਬ ਆਪਣਾ ਰਾਣੀ ਤੱਤ ਕਿਤਾਬ ਦਾ ਭਾਗ ਅਗਲਾ, ਜਿਸ ਦਾ ਨਾਮ ਹੈ ਪਿੱਪਲੀ, ਭੈਣ ਦੇ ਵਿਆਹ ਤੇ। ਲੈ ਲੱਗੀ ਹੋਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ, ਛਾਵਾਂ ਨੇ ਕੀਤਾ ਦਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਸ਼ਗਨਾਂ ਦੇ ਰੰਗਲੇ ਵੇਸਾਂ ਨੂੰ, ਇਹ ਝੋਲੇ ਪੱਕੀਆਂ ਖੇਸਾਂ ਨੂੰ, ਲੈ ਜਾਵੀਂ ਆਪਣੇ ਦੇਸਾਂ ਨੂੰ, ਅੱਡਿਆਂ ਤੇ ਗਾਏ ਗਾਣ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਤਲੀਆਂ ਤੇ ਚੜ੍ਹ ਤਲੀਆਂ ਨੂੰ ਚੜ੍ਹ ਗਈ ਮਹਿੰਦੀ ਨੀ, ਜਿਹੜੀ ਸਵਾ ਸਾਲ ਨਾ ਲਹਿੰਦੀ ਨੀ, ਹੈ ਮਹਿਕ ਉਮਰ ਤੱਕ ਰਹਿੰਦੀ ਨੀ, ਸੱਤ ਜਨਮ ਦਾ ਮਿਲਿਆ ਹਾਣ ਕੁੜੇ, ਪਿੱਪਲੀ ਦਾ ਰੱਖ ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਸੋਨੇ ਦੀਆਂ ਡਲੀਆਂ ਚੱਬਦਾ ਏ, ਜਿਹੜਾ ਕਿਸਮਤ ਕਰਕੇ ਲੱਭਦਾ ਏ ਨੀ, ਉਹ ਰਾਜਿਆਂ ਵਾਂਗੂ ਫੱਬਦਾ ਏ, ਕੱਲ੍ਹ ਤੱਕ ਸੀ ਜੋ ਅਣਜਾਣ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਬਾਬਲ ਦੀ ਪੱਗ ਦਾ ਟੋਟਾ ਨੀ, ਮੂੰਹ ਕਦੇ ਕਰੀਂ ਨਾ ਮੋਟਾ ਨੀ, ਤੂੰ ਕਲੀ ਨਹੀਂ ਤੂੰ ਜੋਟਾ ਨੀ, ਤੂੰ ਦੋ ਕੁੱਲਾਂ ਦੀ ਸ਼ਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਤੇਰੇ ਜਾਣੇ ਅਤੇ ਪਛਾਣੇ ਨੀ, ਤੇਰੇ ਪਿੰਡ ਦੇ ਬਾਲ ਨਿਆਣੇ ਨੀ, ਅੱਜ ਕੱਲ੍ਹ ਬਣ ਜਾਵਣਗੇ ਰਾਣੇ ਨੀ, ਅੱਜ ਚੁਗਦੇ ਫਿਰਦੇ ਭਾਣ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਲੈ ਲੱਗੀ ਹੁਣ ਵਿਦਾਈ ਨੀ, ਪੀਂਘਾਂ ਦੀ ਅੱਖ ਭਰ ਆਈ ਨੀ, ਛਾਵਾਂ ਨੇ ਕੀਤਾ ਦਾਨ ਕੁੜੇ, ਪਿੱਪਲੀ ਦਾ ਰੱਖ ਲਈ ਮਾਣ ਕੁੜੇ। ਪੇਸ਼ ਹੈ ਜੀ ਭਾਗ ਅਗਲਾ ਨਵ ਰੁੱਤ ਦੀ ਟਕਸਾਲ। ਉੱਡਦੀਆਂ ਪੰਜ ਕੱਕਿਆਂ ਦੀ ਓਟ ਹੇਠਾਂ ਸ਼ਿੱਦਤਾਂ, ਉੱਠੇ ਗੁਰੂ ਗੋਬਿੰਦ ਸਿੰਘ ਜਿੱਥੋਂ ਦੀ ਤਾੜੀ ਮਾਰ ਕੇ, ਮਿੱਟੀ ਨੇ ਨਕਸ਼ਾ ਤੱਕਿਆ ਲੋਹੇ ਦੀ ਨੰਗੀ ਧਾਰ ਦਾ, ਬਦੀਆਂ ਨੇ ਖੇਮੇ ਪੁੱਟ ਕੇ ਅਣਖਾਂ ਦੇ ਚਿੱਲੇ ਚਾੜ੍ਹ ਕੇ, ਬਾਜਾਂ ਦੇ ਭੂਸਲ ਖੰਭ ਤੋਂ ਝੜਦੇ ਨੇ ਉੱਥੇ ਫਲਸਫੇ, ਤੇ ਬਹਿੰਦੀਆਂ ਨੇ ਤੇ ਬਹਿੰਦੀਆਂ ਨੇ ਕੋਰੀਆਂ ਰੁੱਤਾਂ ਪਲਾਥੀ ਮਾਰ ਕੇ, ਧਰਦੀਆਂ ਨੇ ਜਾਮਣੀ ਚੁੱਪਾਂ ਹਵਾ ਦੀ ਕਾਂਘ ਤੇ, ਰੋਹੀ ਦੇ ਰਾਗੀ ਬਾਵਰੇ ਝੂਮਣ ਸੁਰਾਂ ਦੀ ਤਾਰ ਤੇ। ਜਦ ਵੀ ਆਉਣਾ ਹੈ ਬੱਕੀਆਂ ਨੇ ਸੀਸ ਲੈ ਕੇ ਬਾਪ ਦਾ, ਕਾਲੇ ਸਿਆਹ ਪੈਂਡਿਆਂ ਨੂੰ ਚਾਨਣਾਂ ਵਿੱਚ ਰੰਗਣਾ, ਰੇਤਾਂ ਵੀ ਭਰ ਕੇ ਚੁੰਗੀਆਂ ਪੌਣਾਂ ਦੇ ਉੱਤੇ ਬਹਿ ਗਿਆ ਤੇ ਆਖਦਾ ਕਿ ਸਤਿਗੁਰਾਂ ਨੇ ਅੱਜ ਵਣਾਂ ਚੋਂ ਲੰਘਣਾ। ਜਦ ਪੀਂਦੀਆਂ ਤਾਂ ਅੱਕ ਕੇ ਡੋਡੇ ਦਾ ਰਸ ਹੀ ਪੀਂਦੀਆਂ, ਜਦ ਲਾਉਂਦੀਆਂ ਸਿਰਹਾਣਾ ਇਹ ਟਿੰਡ ਦਾ ਹੀ ਲਾਉਂਦੀਆਂ। ਰਾਤਾਂ ਨੇ ਹੱਦੋਂ ਠੰਡੀਆਂ, ਪੈਰਾਂ 'ਚ ਸੂਲਾਂ ਪੁੱਟਦੀਆਂ, ਮਾਛੀਵਾੜੇ ਦੇ ਜੰਗਲਾਂ ਵਿੱਚ ਖਾਲਸਾਈ ਮਸਤੀਆਂ। ਨਿਰਵੈਰ ਹੈ ਸ਼ਾਹਕਾਰ ਹੈ, ਤੀਰਾਂ ਦਾ ਉਹ ਆਕਾਰ ਹੈ, ਕੇਵਲ ਵਿਨਾਸ਼ਕ ਹੀ ਨਹੀਂ, ਨਵ ਰੁੱਤ ਦੀ ਟਕਸਾਲ ਹੈ। ਕਲਮ ਏ ਦਸਮ ਦੀ ਨੋਕ ਚੋਂ ਸੁਰਖੀ ਜੋ ਖਿੰਡ ਗਈ ਬੇਲੀਓ, ਇਹ ਵਗ ਰਹੇ ਪਾਣੀ ਉਹਨਾਂ ਹੀ ਕਿਣਕਾਂ ਦੀ ਝਾਲ ਹੈ। ਡੂੰਘੀ ਧਰਤ ਦੀ ਆਵਾਜ਼ ਨੂੰ ਸੁਣਨਾ ਹੀ ਸਿੱਖੀ ਧਰਮ ਹੈ, ਚਾਰੇ ਦਿਸ਼ਾਵਾਂ ਜੁੜਦੀਆਂ ਉਹੀ ਗੁਰੂ ਦਾ ਦੁਆਰ ਹੈ। ਪਾਣੀ ਦੇ ਕੱਚ ਤੇ ਉਸਰੇ।
ਧੁੱਪਾਂ ਦੇ ਬੁੱਤ ਹੀ ਤਖ਼ਤ ਨੇ, ਸੂਰਜ ਦਾ ਚਾਨਣ ਹੱਦ ਹੈ, ਕੁੱਲ ਜਗਤ ਹੀ ਪਰਿਵਾਰ ਹੈ। ਇਹ ਕਿਸ ਦਾ ਜੁੱਸਾ ਲਿਸ਼ਕਦਾ ਸਾਡੇ ਵਿਹੜਿਆਂ ਦੀ ਧੁੱਪ 'ਚੋਂ, ਇਹ ਕਿਸ ਦਾ ਚੋਲਾ ਬਣ ਗਿਆ ਸਾਡੇ ਸਿਰ ਉੱਤੇ ਅਸਮਾਨ ਬਈ। ਉਹ ਕੌਣ ਸੀ ਜਿਸ ਦੇ ਮਗਰ ਤੁਰ ਪਏ ਸੀ ਪੈੜਾਂ ਪੂੰਝਦੇ, ਕਲਗੀ ਨਗਾਰਾ ਚਾਨਣੀ, ਝੰਡੇ ਤਖ਼ਤ ਕਿਰਪਾਨ ਬਈ। ਗੋਬਿੰਦ ਹੀ ਹੈ ਸਾਡਿਆਂ ਆਜ਼ਾਦ ਸਾਹਾਂ ਦੀ ਲੜੀ, ਗੋਬਿੰਦ ਹੀ ਸਾਡੀ ਜ਼ੁਬਾਨ ਦਾ ਸਭ ਤੋਂ ਉੱਚਾ ਵਾਕ ਹੈ। ਗੋਬਿੰਦ ਹੀ ਸੁੱਕਾ ਤਖ਼ਤ, ਗੋਬਿੰਦ ਹੀ ਧੁਰ ਮਖਮਲੀ, ਗੋਬਿੰਦ ਹੀ ਤਰ ਮਖਮਲੀ, ਗੋਬਿੰਦ ਅੱਕ ਸੰਦਲ ਹਵਾ, ਠੂਠਾ ਸਿੰਘਾਸਣ ਖਾਕ।